ਲਾ ਸਕਦੇ ਨੇ ਤੇ ਕੰਮ ਵੀ ਕਰ ਸਕਦੇ ਨੇ, ਫੂਡ ਪ੍ਰੋਸੈਸਿੰਗ ਵੀ ਲਾ ਸਕਦੀਆਂ ਨੇ। ਕੀ ਇਸ ਚੀਜ਼ ਨੂੰ ਵਾਕਈ ਇਗਨੋਰ ਕੀਤਾ ਗਿਆ ਪੰਜਾਬ ਲਈ?
ਦੇਖੋ ਜੀ, ਇਹਦੇ ਬਾਰੇ ਤੇ ਤੁਸੀਂ ਜ਼ਿਆਦਾ ਜਾਣਕਾਰ ਹੋ, ਮੈਂ ਤਾਂ ਅੰਮ੍ਰਿਤਸਰ ਦੀ ਗੱਲ ਕਰਦਾ ਹਾਂ ਔਰ ਮੈਂ ਕੰਕਰੀਟ ਕੰਕਰੀਟ ਐਗਜ਼ਾਮਪਲ ਦਿੱਤੇ ਨੇ ਕੀ ਕੀ ਅਸੀਂ ਕਰ ਸਕਦੇ ਹਾਂ ਔਰ ਉਹਦੇ ਤੇ ਐਕਸ਼ਨ ਵੀ ਸ਼ੁਰੂ ਹੋਇਆ ਹੋਇਆ। ਦੇਖੋ, ਬਾਹਰ ਵਾਲਿਆਂ ਨੇ ਵੀ ਇਨੀਸ਼ੀਏਟਿਵ ਲਿਆ। ਹੁਣ ਅੱਜ ਮੈਂ ਤੁਹਾਨੂੰ ਲੁੱਲੂ ਦਾ ਵੀ ਦੱਸਿਆ ਸੀ, ਹੋਰ ਵੀ ਸਾਡੇ ਇੱਥੇ ਐਕਸਪੋਰਟ ਦੀ ਐਗਰੀਕਲਚਰ ਪ੍ਰੋਡਕਟ ਦੀ ਜ਼ਰੂਰਤ ਹੈ। ਇਹਦੇ ਬਾਰੇ ਮੈਂ ਚਾਹਾਂਗਾ ਕਿ ਸਾਡੇ ਜਿਹੜੇ ਯੂਨੀਅਨ ਵਾਲੇ ਆ, ਉਹ ਇਹ ਵੀ ਦੇਖਣ। ਦੇਖੋ, ਮੈਂ ਆਈਡੀਓਲੋਜੀ ਦੀ ਗੱਲ ਨਹੀਂ ਕਰਦਾ। ਮੈਂ ਕਈ ਵਾਰੀ ਹੱਸ ਕੇ ਵੀ ਕਿਹਾ ਕਿ ਮੈਂ ਜੇਐਨਯੂ 'ਚ ਪੜ੍ਹਿਆ, ਉਹਦੇ ਬਾਅਦ ਮੈਂ ਸੋਵੀਅਤ ਯੂਨੀਅਨ 'ਚ ਗਿਆ ਸੀ, ਰਸ਼ੀਆ ਤੋਂ ਬਾਹਰ ਨਿਕਲਿਆ ਸੀ, ਯੂਕਰੇਨ 'ਚ ਐਮਬੈਸੀ ਖੋਲ੍ਹੀ। ਮੈਂ ਤਾਂ ਆਈਡੀਓਲੋਜੀ ਬੜੀ ਕਲੋਜ਼ਲੀ ਦੇਖੀ। ਇਹ ਆਈਡੀਓਲੋਜੀ ਤੋਂ ਬਿਯੋਂਡ ਇਹ ਸਾਡੇ ਫਾਰਮਰ ਦੀਆਂ ਇਨਕਮਾਂ ਦੀ ਗੱਲ ਹੈ ਤੇ ਉਹਦੇ ਲਈ ਐਕਸਪੋਰਟ।
ਸਰ, ਤੁਹਾਡੀ ਕਿਸਾਨਾਂ ਨਾਲ ਇਸ ਬਾਰੇ ਗੱਲ ਹੋਈ ਹੈ ਜੀ?
ਦੇਖੋ,
ਇਸ ਬਾਰੇ ਗੱਲ ਹੋਈ ਹੈ ਜੀ ਕਿਸਾਨਾਂ ਨਾਲ?
ਇੱਕ ਮਿੰਟ ਯਾਰ, ਯਾਰ ਸਵਾਲ ਤਾਂ ਜਵਾਬ ਤਾਂ ਪੂਰਾ ਹੋ ਲੈਂਦੇ ਯਾਰ।
ਤੁਹਾਡੀ ਕੋਈ ਰਾਏ ਹੋਈ ਹੈ ਉਹਨਾਂ ਨਾਲ, ਜਿਹੜੀ ਤੁਸੀਂ ਕਹਿ ਰਹੇ ਹੋ ਪ੍ਰੋਸੈਸਿੰਗ ਦੀ ਜਿਹੜੀ ਗੱਲ
ਮੇਰੇ ਯਾਰ ਮੈਨੂੰ ਇਹ ਦੱਸੋ,
ਯਾਰ ਜਵਾਬ ਪੂਰਾ ਹੋ ਲੈਂਦੇ।
ਉਹਨਾਂ ਨੇ ਹਾਂ ਕੀਤੀ ਹੈ ਜੀ?
ਨਹੀਂ ਨਹੀਂ, ਇੱਕ ਇੱਕ ਮਿੰਟ ਮੈਨੂੰ ਦੇਖੋ, ਮੈਂ ਪਿੰਡਾਂ 'ਚ ਜਾਂਦਾ ਆ ਤੇ ਅੰਮ੍ਰਿਤਸਰ ਦੇ ਕਿਸਾਨ ਉੱਥੇ ਆਉਂਦੇ ਨੇ, ਉਹਨਾਂ ਨਾਲ ਗੱਲ ਕਰਦਾ ਹਾਂ। ਹੁਣ ਤੁਸੀਂ ਆਥੋਰਾਈਜ਼ ਕਰ ਦਿਓ ਕਿ ਫਲਾਣੀ ਯੂਨੀਅਨ ਆਥੋਰਾਈਜ਼ ਹੈ, ਇਹ ਮੀਡੀਆ ਨੇ ਆਥੋਰਾਈਜ਼ ਕੀਤੀ ਹੈ ਜਾਂ ਇਹ ਹੀ ਸਿਰਫ ਕੱਲੀ ਯੂਨੀਅਨ ਹੈ। ਮੈਂ ਤਾਂ ਭਾਈ ਕਿਸੇ ਨਾਲ ਗੱਲ ਕਰਨ ਨੂੰ ਤਿਆਰ ਹਾਂ, ਲੇਕਿਨ ਤੁਸੀਂ ਅਗਰ ਕਹਿੰਦੇ ਹੋ ਕਿ ਸੜਕਾਂ ਤੇ ਖੜੇ ਹੋ ਕੇ ਜੀ ਧਰਨਾ ਦੇ ਕੇ ਮੈਂ ਗੱਲ ਕਰਾਂ ਜਾਂ ਆਪਾਂ ਟੈਲੀਵਿਜ਼ਨ ਕੈਮਰਾ ਲਈ ਕਰੀਏ, ਇਹ ਤਾਂ ਸੀਰੀਅਸ ਗੱਲ ਹੈ ਯਾਰ। ਮੈਂ ਸੀਰੀਅਸ ਗੱਲਾਂ ਕੀਤੀਆਂ ਨੇ। ਇਹਦੇ 'ਚ ਅਗਰ ਤੁਸੀਂ ਸਮਝਦੇ ਹੋ ਕਿ ਕਿਤੇ ਕੋਈ ਐਡੀਸ਼ਨ ਹੋ ਸਕਦੀ ਹੈ, ਮੈਂ ਬਿਲਕੁਲ ਓਪਨ ਹਾਂ। ਤੁਸੀਂ ਕਹੋ ਜਾਂ ਕੋਈ ਕਿਸਾਨ ਕਵੇ। ਜਿਸ ਤਰ੍ਹਾਂ ਮੈਂ ਜਦੋਂ ਬਾਰਡਰ ਪਿੰਡਾਂ 'ਚ ਗਿਆ, ਉਹਨਾਂ ਨੇ ਮੈਨੂੰ ਆਪਣੀ ਟਾਰ ਦੀ ਗੱਲ ਕਹੀ। ਉਹਨਾਂ ਨੇ ਦੱਸਿਆ ਕਿ ਦੇਖੋ, ਨੌ ਤੋਂ ਪੰਜ ਸਾਡਾ ਟਾਈਮ ਆ, ਲੇਕਿਨ ਸਾਡੀ ਕੰਬਾਈਨ ਬਾਰਾਂ ਵਜੇ ਤੱਕ ਜਾ ਸਕਦੀ ਹੈ। ਇਹ ਨਹੀਂ ਕਦੀ ਇਹਨਾਂ ਕੋਲ ਸੁਣਿਆ। ਉਹਨਾਂ ਨੇ ਕਿਹਾ, ਮੈਂ ਹੋਮ ਮਿਨਿਸਟਰੀ ਦੀ ਅਟੈਂਸ਼ਨ ਲਿਆਂਦੀ, ਬੀਐਸਐਫ ਦੀ ਅਟੈਂਸ਼ਨ ਲਿਆਂਦੀ, ਐਤਕਾਂ ਕਾਫੀ ਰੈਜ਼ੋਲੂਸ਼ਨ ਹੋਇਆ। ਹਾਲੇ ਤੇ ਨਵਾਂ ਨਵਾਂ ਸੁਣਿਆ। ਇਹੋ ਜਿਹੀਆਂ ਲੋਕਾਂ ਨਾਲ ਮਿਲ ਕੇ, ਉਹਨਾਂ ਨਾਲ ਗੱਲ ਕਰਕੇ ਮੈਂ ਆਲਵੇਜ਼ ਓਪਨ ਆ। ਲੇਕਿਨ ਤੁਸੀਂ ਅਗਰ ਸਪੈਸੀਫਿਕ ਗੱਲ ਕਰ ਰਹੇ ਹੋ, ਫਲਾਣੇ ਨੂੰ ਮਿਲੇ, ਫਲਾਣੇ ਨੂੰ ਮਿਲੇ, ਇੱਥੇ ਜਿਹੜਾ ਵੀ ਆਊਗਾ, ਤਿੰਨ ਸੌ ਤਿਹੱਤਰ ਗ੍ਰੀਨ ਐਵਨਿਊ ਫ੍ਰੀ ਆ, ਲੇਕਿਨ ਧਰਨਿਆਂ ਕਰਕੇ ਨਹੀਂ, ਰਸਤੇ ਰੋਕਣ ਕਰਕੇ ਨਹੀਂ ਗੱਲ ਹੋਈ।
ਸੰਧੂ ਸਾਹਿਬ, ਸੰਧੂ ਸਾਹਿਬ, ਜਿਹੜਾ ਤੁਹਾਡਾ ਜਿਹੜਾ ਤੁਸੀਂ ਕੰਪੇਨ ਕਰ ਰਹੇ ਹੋ ਕਿ ਤੁਸੀਂ ਕਿਹਾ ਕਿ ਕਿਸਾਨ ਜਿਹੜੇ ਨੇ ਧਰਨਾ ਦਿੰਦੇ ਰੋਕਦੇ ਨੇ, ਅਸੀਂ ਇਹ ਹਾਂਜੀ ਜਾਂ ਚਲੋ ਜੀ, ਪਲੀਜ਼।
ਨੋ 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 ਨਾ, ਦੇਖੋ ਨਾ, ਇੱਕ ਮਿੰਟ ਕਲੈਰੀਫਾਈ ਕਰੀਏ ਆਪਾਂ। ਦੇਖੋ, ਤੁਸੀਂ ਕਹਿ ਰਹੇ ਹੋ ਕਿਸਾਨ ਰੋਕਦੇ ਨੇ।
ਨਹੀਂ, ਤੁਸੀਂ ਕਿਹਾ ਆਪਣੇ।
ਦੇਖੋ, ਉਹ ਕਿਸਾਨ ਹੈਗੇ ਨੇ ਕਿ ਕੌਣ ਨੇ, ਉਹ ਪੋਲੀਟੀਕਲ ਮੋਟਿਵਸ ਨੇ, ਉਹ ਤੁਹਾਨੂੰ ਦੇਖਣਾ ਪਊਗਾ।
ਹਾਂ ਹਾਂ, ਓਕੇ, ਚਲੋ ਜੋ ਵੀ ਆ ਤੁਹਾਡਾ ਤੋਂ ਸਰ, ਇੱਕ ਮਿੰਟ ਯਾਰ, ਇੱਕ ਮਿੰਟ ਸਰ, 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 ਸੰਧੂ ਸਾਹਿਬ, ਸੰਧੂ ਸਾਹਿਬ, ਸੰਧੂ, ਅੱਛਾ, ਓਕੇ।
ਦੇਖੋ, ਮੈਂ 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 ਕਿਸੇ ਕਿਸਾਨ ਨਾਲ ਮੈਂ ਕਿਸੇ ਕਿਸਾਨ ਨਾਲ ਗੱਲ ਕਰਦਾ।
ਸੰਧੂ ਸਾਹਿਬ, ਤੁਹਾਡੀ ਕੰਪੇਨ ਨਹੀਂ ਇਸ ਦੇ ਨਾਲ ਪ੍ਰਭਾਵਿਤ ਹੋਈ?
ਸੰਧੂ ਸਾਹਿਬ,
ਚਲੋ ਉਹ ਕੁਝ ਵੀ ਨੇ, ਤੁਸੀਂ ਆਪਣੀ ਗੱਲ ਪਹੁੰਚਾਉਣ ਤੱਕ ਤੁਸੀਂ ਗੱਲ ਪਹੁੰਚਾ ਪਾਏ ਕਿਸਾਨਾਂ ਤੱਕ ਜਾਂ ਕਿਤੇ ਨਾ ਕਿਤੇ?
ਮੈਂ ਮੈਂ ਤੇ ਰੋਜ਼ ਜਾਂਦਾ ਜੀ, ਅੱਜ ਵੀ ਜਾਵਾਂਗਾ, ਮਜੀਠੇ ਵੀ ਗਿਆ ਜੇ, ਜਿੰਨੀਆਂ ਅਸੈਂਬਲੀ ਕਨਸਟੀਚੁਐਂਸੀ ਨੇ, ਸਾਰਿਆਂ 'ਚ ਗਿਆ ਆ।
ਜੀ ਹੂੰ ਨਹੀਂ, ਅਸੀਂ ਤੇ ਜਾਂਦੇ ਨਾਲ ਦੇਖਦੇ ਹਾਂ ਜੀ, ਬਿਲਕੁਲ। ਹਾਂ।
ਔਰ ਦੇਖੋ, ਛੋਟੇ ਕਿਸਾਨ ਵੀ ਨੇ, ਠੀਕ ਹੈ ਨਾ ਜੀ? ਇਹ ਜਿਹੜੀ ਕੋਆਪਰੇਟਿਵ ਮੂਵਮੈਂਟ ਹੈ, ਇਹ ਬਹੁਤ ਇੰਪੋਰਟੈਂਟ ਹੈ। ਮੈਂ ਸਿਰਫ ਤੁਹਾਨੂੰ ਯੂਰਪ ਦਾ ਐਗਜ਼ਾਮਪਲ ਦਿੰਦਾ। ਇੱਕ ਇੱਕ ਦੋ ਦੋ ਏਕੜ ਵਾਲੇ ਲੋਕ ਗ੍ਰੀਨ ਹਾਊਸਸ ਬਣਾਉਂਦੇ ਆ, ਤੇ ਸਾਡੇ ਇੱਥੇ ਬਾਰਾਂ ਮਹੀਨੇ ਅਸੀਂ ਕ੍ਰੌਪ ਗਰੋ ਕਰਦੇ ਹਾਂ। ਤੁਹਾਨੂੰ ਪਤਾ ਯੂਰਪ 'ਚ ਛੇ ਮਹੀਨੇ ਤੋਂ ਜ਼ਿਆਦਾ ਨਹੀਂ ਕਰਦੇ। ਕਦੀ ਉਹਦੇ ਬਾਰੇ ਵੀ ਕਿਸਾਨਾਂ ਨੂੰ ਗਿਆਨ ਦਿੱਤਾ ਆ ਜਿਹੜੇ ਲੀਡਰ ਨੇ?
ਪਰ ਉਹ ਤਾਂ ਸਰ ਕਮਾਈ ਨਹੀਂ ਨਾ ਹੋਣੀ ਉਹਨਾਂ ਨੂੰ।
ਮੈਂ ਤੇ ਮੈਂ ਤਾਂ ਉਹਦੇ ਬਾਰੇ ਗੱਲ ਕਰਦਾ।
ਹਾਂਜੀ, ਉਹ ਪਰ ਕਮਾਈ ਨਹੀਂ ਨਾ ਹੁੰਦੀ ਫਿਰ ਉਹਨਾਂ ਨੂੰ, ਤੇ ਬਾਰਾਂ ਮਹੀਨੇ ਫਸਲ ਉਗਾ ਕੇ ਵੀ ਕਮਾਈ ਨਹੀਂ ਹੋਣੀ।
ਨਹੀਂ,
ਭਾਜੀ, ਮੈਂ ਤੇ ਤੁਹਾਨੂੰ, ਤੁਸੀਂ ਬਿਲਕੁਲ ਸਹੀ ਗੱਲ ਕੀਤੀ।
ਹਾਂਜੀ ਹਾਂਜੀ।
ਮੇਨ ਆਬਜੈਕਟਿਵ ਆ ਇਨਕਮ, ਉਹ ਇੰਡਸਟਰੀ ਤੋਂ ਆਵੇ, ਉਹ ਕੋਆਪਰੇਟਿਵ ਤੋਂ ਆਵੇ ਜਾਂ ਯੂਨੀਅਨ ਤੋਂ ਆਵੇ। ਮੈਂ ਜਿਹੜਾ ਤੁਹਾਨੂੰ ਆਲਟਰਨੇਟਿਵ ਦੇ ਰਿਹਾ, ਉਹ ਕਮਾਈ ਵਧਾਉਣ ਦੇ ਦੇ ਰਿਹਾ, ਤੇ ਅਗਰ ਉਹਦੇ 'ਚ ਕੋਈ ਗਲਤੀ ਆ ਤੇ ਫਿਰ ਤੁਸੀਂ ਪੁਆਇੰਟ ਆਊਟ ਕਰੋ, ਮੈਂ ਉਹਨੂੰ ਇਨਕੋਰਪੋਰੇਟ ਕਰਾਂਗਾ।
ਹਾਂ ਹਾਂ ਹਾਲ ਦੀ ਘੜੀ ਮਾਰਕਫੈੱਡ ਮਾਰਕਫੈੱਡ ਤੇ ਜਿਹੜੇ ਵੇਰਕਾ ਫੇਲ ਹੋ ਚੁੱਕੇ ਨੇ, ਲੱਗਦੇ ਨੇ ਕਿ ਆਪਾਂ ਬ- ਬਾਹਰ ਤੱਕ ਨਹੀਂ ਆਪਣੀ ਪਹੁੰਚ ਬਣਾ ਸਕੇ। ਮਾਰਕਫੈੱਡ ਤੇ ਜਿਹੜੀ ਵੇਰਕਾ ਜਿਹੜੀ ਪੰਜਾਬ ਤੋਂ ਚੱਲਦੀ ਆ, ਉਹ ਹਾਂਜੀ ਹਾਂਜੀ ਉਹ ਪੂਰੀ ਤਰੀਕੇ ਦੇ ਨਾਲ ਡਿਵੈਲਪ ਨਹੀਂ ਕਰ ਸਕੀ ਕਿਸਾਨਾਂ ਨੂੰ।
ਨਹੀਂ ਭਾਜੀ, ਦੇਖੋ, ਅਗਰ ਅਮੁਲ ਪਹੁੰਚ ਸਕਦੀ ਆ ਨਾ ਭਾਰਤ ਭਰ ਚ ਕਿਤੇ, ਇੱਕ ਵਾਰੀ ਵੇਰਕਾ ਵੀ ਚੜ੍ਹ ਗਈ ਸੀ, ਬੜੀ ਮਸ਼ਹੂਰ ਹੁੰਦੀ ਸੀ, ਲੇਕਿਨ ਅਗਰ ਉਹ ਨਹੀਂ ਫੰਕਸ਼ਨ ਕਰ ਰਹੀ ਤੇ ਮੈਂ ਕੱਲੀ ਇਹ ਨਹੀਂ ਹੈ ਕਿ ਮੈਂ ਕਹਿੰਦਾ ਇਹਨੂੰ ਪ੍ਰਮੋਟ ਕਰੀਏ, ਲੇਕਿਨ ਵੇਰਕਾ ਬ੍ਰਾਂਡ ਸਾਡੇ ਅੰਮ੍ਰਿਤਸਰ ਦਾ ਆ, ਸਾਡੇ ਇਲਾਕੇ 'ਚ ਆ, ਤੇ ਜਿਹੜੀ ਐਗਜ਼ਿਸਟਿੰਗ ਆ ਉਹਨੂੰ ਕਰ ਲਈਏ ਜਾਂ ਉਹ ਤੋਂ ਹੋਰ ਵੱਧ ਕੇ ਕੋਈ ਵੀ ਇਨੀਸ਼ੀਏਟਿਵ ਲਈਏ। ਦੇਖੋ, ਮੈਂ ਆਈਡੀਓਲੋਜੀ ਨਾਲ ਕਲੋਜ਼ ਨਹੀਂ ਹਾਂ। ਮੇਰਾ ਆਬਜੈਕਟਿਵ ਇੱਕ ਹੈ ਕਿ ਸਾਡੇ ਫਾਰਮਰਸ ਦੀਆਂ, ਸਾਡੀ ਇੰਡਸਟਰੀ ਦੀਆਂ, ਸਾਡਾ ਟ੍ਰੇਡ, ਇੱਥੇ ਜਿਹੜੀਆਂ ਇਨਕਮਾਂ ਨੇ ਅੰਮ੍ਰਿਤਸਰ ਦੀਆਂ, ਉਹ ਬਣਨੀਆਂ ਚਾਹੀਦੀਆਂ।
ਇੱਕ ਰੇਲਵੇ ਦੇ ਨਾਲ ਜੁੜੀ ਵੀ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਰੇਲਵੇ ਦੇ ਨਾਲ ਜੁੜੀ ਹੋਈ ਗੱਲ ਹੈ ਜੀ।
ਮੈਂ ਮੈਂ ਤੁਹਾਨੂੰ ਇੱਕ ਇੱਕ ਇੱਕ
ਇੱਕ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਉੱਤੇ ਬੜੀ ਲੰਮੇ ਸਮੇਂ ਤੋਂ ਮੰਗ ਹੈ ਕਿ ਪ- ਅੰਮ੍ਰਿਤਸਰ ਤੋਂ ਇੱਕ ਟ੍ਰੇਨ ਹੋਰ ਦਿੱਤੀ ਜਾਵੇ, ਕਿਉਂਕਿ ਉਹ ਟ੍ਰੇਨ ਜਿਹੜੀ ਹੈ ਦਸ ਮਿੰਟ ਦੇ ਵਿੱਚ ਸਾਰੀ ਫੁੱਲ ਹੋ ਜਾਂਦੀ ਆ। ਤੇ ਦੂਜਾ ਦੂਜਾ ਇਸੇ ਨਾਲ ਜੁੜਿਆ ਹੋਇਆ ਕਿ ਜਿਹੜਾ ਕਰੋਨਾ ਦੇ ਕਾਲ ਦੇ ਵਿੱਚ ਸੀਨੀਅਰ ਸਿਟੀਜ਼ਨ ਨੂੰ ਜਿਹੜੀ ਪੰਜਾਹ ਪਰਸੈਂਟ ਛੋਟ ਮਿਲਦੀ ਸੀ, ਉਹ ਹੁਣ ਤੱਕ ਬੰਦ ਕੀਤੀ ਹੈ ਰੇਲਵੇ ਨੇ। ਉਹਨੂੰ ਪੰਜਾਹ ਪਰਸੈਂਟ ਜਿਹੜੀ ਛੋਟ ਆ, ਉਹ ਨਹੀਂ ਮਿਲ ਰਹੀ।
ਮੈਂ ਤੁਹਾਨੂੰ ਇੱਕ ਉਦਾਹਰਣ ਦੇ ਸਕਦਾ ਕਿ ਮੇਰਾ ਦੋਸਤ ਕੀ ਰੋਲ ਪਲੇ ਕਰ ਸਕਦਾ। ਮੈਂ ਤੇ ਯਾਰ ਆ, ਸ਼ਾਇਦ ਮੈਂ ਬਾਇਸਡ ਹਾਂ। ਤੁਹਾਨੂੰ ਸਾਰਿਆਂ ਨੂੰ ਗਿਆਨ ਹੈ, ਪਾਕਿਸਤਾਨ ਜਦ ਪਾਰਟੀਸ਼ਨ ਹੋਈ ਹੈ, ਪਾਕਿਸਤਾਨ ਵਾਲਾ ਪੰਜਾਬ ਆਪਾਂ ਤੋਂ ਜ਼ਿਆਦਾ ਤਰੱਕੀ ਵਾਲਾ ਸੀ। ਗ੍ਰੀਨ ਰੈਵੋਲੂਸ਼ਨ ਇੱਥੇ ਕਿਉਂ ਆਇਆ? ਸਾਰੀ ਰਿਸਰਚ ਮੈਕਸੀਕੋ 'ਚ ਹੋਈ। ਡਾਕਟਰ ਨਾਰਮਨ ਬੋਰਲੋਗ ਨੂੰ ਨੋਬਲ ਪ੍ਰਾਈਜ਼ ਮਿਲਿਆ, ਜੇ ਤੁਹਾਨੂੰ ਸਾਰਿਆਂ ਨੂੰ ਪਤਾ। ਉੱਨੀ ਸੌ ਤਰੇਹਠ ਚ ਨੋਰਮ ਨਾਰਮਨ ਬੋਰਲੋਗ ਨੂੰ ਲਿਆਉਣ ਵਾਲੇ ਪੰਜਾਬ 'ਚ ਕੌਣ ਸੀ? ਪੰਜਾਬ 'ਚ ਉਹ ਬੰਦੇ ਸੀ ਜਿਨ੍ਹਾਂ ਦੀ ਉੱਥੇ ਨੈਟਵਰਕਿੰਗ ਸੀ ਆਪਣੇ ਪੰਜਾਬ 'ਚ। ਉਹ ਉੱਨੀ ਸੌ ਤਰੇਹਠ 'ਚ ਨਾਰਮਨ ਬੋਰਲੋਗ ਨੂੰ ਇੱਥੇ ਲੈ ਕੇ ਆਏ। ਆਪਾਂ ਕੋਲ ਨਵੀਆਂ ਕਣਕ ਦੀਆਂ ਕਿਸਮਾਂ ਇੰਟਰੋਡਿਊਸ ਕਰਾਈਆਂ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਛੇ ਮਹੀਨੇ 'ਚ ਉਹਨੂੰ ਕਲਿਆਣ ਦਾ ਨਾਮ ਦੇ ਕੇ ਬੀਜ ਕਰਤਾ ਤੇ ਆਪਾਂ ਪਾਕਿਸਤਾਨ ਵਾਲੇ ਪੰਜਾਬ ਨਾਲੋਂ ਉਨੱਤੀ ਪਰਸੈਂਟ ਉੱਪਰ ਚਲੇ ਗਏ ਪੈਦਾਵਾਰ। ਮੇਰਾ ਯਾਰ ਉਹ ਕੰਮ ਕਰ ਸਕਦਾ ਜੇ ਮਾਝੇ ਲਈ।
ਇਹਦੇ ਕੋਲ ਉਹ ਨੈਟਵਰਕਿੰਗ ਸਕਿੱਲ ਨੇ, ਇਹਦੇ ਕੋਲ ਉਹ ਕਨੈਕਸ਼ਨ ਨੇ ਸਾਰੀ ਦੁਨੀਆ ਦੇ, ਜਿਹੜੇ ਮਾਝੇ ਨੂੰ ਕਿਤੇ ਉੱਚਾ ਚੱਕ ਸਕਦਾ। ਇੱਕ ਸੰਦੇਸ਼ ਦਿਓ ਜ਼ਰੂਰ।
ਸੰਧੂ ਸਾਹਿਬ, ਤੁਹਾਨੂੰ ਰੇਲਵੇ ਦੇ ਨਾਲ ਜੁੜਿਆ ਇੱਕ ਸਵਾਲ ਕੀਤਾ ਜੀ।
ਇੱਕ ਮਿੰਟ, ਇੱਕ ਮਿੰਟ।
ਸੰਧੂ ਸਾਹਿਬ, ਰੇਲਵੇ ਨਾਲ ਜੁੜਿਆ ਸਵਾਲ।
ਅੱਛਾ, ਇਸ ਤਰ੍ਹਾਂ ਆ, ਇੱਕ ਮਿੰਟ, ਗੱਲ ਸੁਣੋ।
ਸੰਧੂ ਸਾਹਿਬ, ਰੇਲਵੇ ਨਾਲ ਜੁੜਿਆ ਹੋਇਆ ਸਵਾਲ ਕੀਤਾ ਜੀ।
ਦੇਖੋ, ਅਸੀਂ ਫੇਰ ਕਿਉਂਕਿ ਐਤਕਾ ਸਾਡਾ ਪਰਪਸ ਆ ਆ ਰਿਲੀਜ਼ ਕਰਨਾ, ਅਸੀਂ ਇਹ ਪ੍ਰਿੰਟ ਹੋ ਰਹੀ ਆ, ਇਹ ਅੱਜ ਸ਼ਾਮ ਤੱਕ ਸਾਰਿਆਂ ਨੂੰ ਮਿਲ ਜਾਊਗੀ।
ਰੇਲ ਰੇਲਵੇ ਨਾਲ ਜੁੜਿਆ ਹੋਇਆ ਸਵਾਲ ਕੀਤਾ ਜੀ ਤੁਹਾਨੂੰ, ਰੇਲਵੇ ਨਾਲ ਜੁੜਿਆ ਹੋਇਆ।
ਭਾਜੀ ਭਾਜੀ ਜਿਹੜੇ ਵੀ ਜਿਹੜੇ ਵੀ ਤੁਹਾਡੇ ਸੁਜੈਸ਼ਨ ਨੇ, ਅਸੀਂ ਉਹਨਾਂ ਨੂੰ ਇਨਕੋਰਪੋਰੇਟ ਕਰਾਂਗੇ। ਦੇਖੋ, ਕਨੈਕਟੀਵਿਟੀ ਦੇ ਬਾਰੇ ਕਨੈਕਟੀਵਿਟੀ ਦੇ ਬਾਰੇ ਮੈਂ ਬੋਲਿਆ ਆ ਔਰ ਸਾਡੀ ਸਾਡੇ ਸ਼ਹਿਰ ਦੀ ਡਿਵੈਲਪਮੈਂਟ ਬਾਰੇ। ਦੇਖੋ, ਪਹਿਲਾਂ ਆਪਾਂ ਫੋਕਸ ਆਪਣੇ ਅੰਮ੍ਰਿਤਸਰ ਦੀ ਕਰੀਏ। ਅਸੀਂ ਮੈਂ ਦੁਨੀਆ ਭਰ ਦੀ ਕਮੈਂਟਰੀ ਨਹੀਂ ਦੇਣੀ। ਮੈਂ ਦੁਨੀਆ ਦੇਖੀ ਹੈ, ਉੱਥੇ ਸਰਵਿਸ ਵੀ ਕੀਤੀ। ਮੈਂ ਅੰਮ੍ਰਿਤਸਰ ਦੀ ਗੱਲ ਕਰਦਾ, ਤੁਸੀਂ ਮੈਨੂੰ ਬਾਹਰ ਲੈ ਕੇ ਜਾਂਦੇ ਹੋ। ਫਿਰ ਉਹਦੇ ਬਾਅਦ ਤੁਸੀਂ ਆ ਜਿਹੜੇ ਤੁਹਾਡੇ ਭਕਾਨੇ ਇੱਥੇ ਘੁੰਮਦੇ ਰਹਿੰਦੇ ਨੇ, ਹਾਂਜੀ, ਇਹ ਕਹਿੰਦੇ ਪੈਰਾਸ਼ੂਟ ਕਰਕੇ ਆ ਗਿਆ। ਹਾਂਜੀ, ਮੈਂ ਤੇ ਸਰਵਿਸ ਕਰਕੇ ਪੈਰਾਸ਼ੂਟ ਕੀਤਾ। ਇਹ ਕੈਲੀਫੋਰਨੀਆ ਕੋਈ ਦੁਆਬੇ ਤੋਂ ਆਇਆ ਕੋਈ। ਚਲੋ, ਮੈਂ ਹੁਣ ਇਹਦੇ ਤੇ ਕੀ ਕਹਿਣਾ। ਮੈਂ ਦੇਖੋ ਬਾਰ-ਬਾਰ ਫਿਰ ਉਹੀ ਕਹਿੰਦਾ ਕਿ ਮੇਰਾ ਫੋਕਸ ਹੈ ਜਿਹਦੇ ਵੀ ਤਰੀਕੇ ਨਾਲ ਆਪਾਂ ਅੰਮ੍ਰਿਤਸਰ ਦੀਆਂ ਇਨਕਮਾਂ, ਅੰਮ੍ਰਿਤਸਰ ਦੇ ਲੋਕਾਂ ਲਈ ਸਹੂਲਤ ਕਰਵਾ ਸਕਦੇ ਆ, ਉਹ ਸਾਰੇ ਸਾਰੇ ਇਸ਼ੂਜ਼ ਮੈਂ ਟੇਕ ਅਪ ਕਰਾਂਗਾ। ਔਰ ਇਹ ਤੁਸੀਂ ਯਾਦ ਰੱਖਿਓ ਕਿ ਮੈਂ ਛੱਤੀ ਸਾਲ ਛੱਤੀ ਸਾਲ ਮੈਂ ਬਿਊਰੋਕ੍ਰੇਸੀ ਚ ਰਿਹਾ ਹਾਂ। ਕਿਸ ਤਰ੍ਹਾਂ ਕੰਮ ਕਰਵਾਉਂਦੇ ਆ। ਮੈਂ ਅਗਰ ਅਮਰੀਕਾ 'ਚ ਜਾ ਕੇ, ਜਿਹੜਾ ਦੂਜਾ ਦੇਸ਼ ਹੈ, ਉੱਥੇ ਡਿਲੀਵਰ ਕਰ ਸਕਦਾ ਆ, ਤੇ ਅੰਮ੍ਰਿਤਸਰ ਵੀ ਅਗਰ ਮੈਂ ਗੱਲ ਕਰ ਰਿਹਾ ਤੇ ਡਿਲੀਵਰ ਕਰਾਂਗਾ।
ਸੰਧੂ ਸਾਹਿਬ, ਦੋ ਮਹੀਨੇ ਹੋ ਗਏ ਕੰਪੇਨ ਕਰਦੇ, ਕਿਵੇਂ ਦਾ ਰਿਸਪੌਂਸ ਤੁਹਾਡਾ ਜਿਹੜਾ ਲੋਕਾਂ ਤੋਂ, ਕਿਸ ਤਰ੍ਹਾਂ ਦਾ?
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.